ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ ਚਲੇ ਬਜਾਵਨਹਾਰ।
ਕਬੀਰ ਕਹਿੰਦਾ ਜੋ ਹਮ ਜੰਤ ਬਜਾਵਤੇ, ਜਿਹੜਾ ਮੈਂ ਜੰਤ ਵਜਾਉਂਦਾ ਸੀ ਨਾ, ਸਰੀਰ ਸਰੀਰਕ ਜੰਤ ਹੈ, ਇਹਨੂੰ ਵਜਾਉਂਦੇ ਹਾਂ ਅਸੀਂ, ਆਵਾਜ਼ ਪ੍ਰਗਟ ਕਰਦੇ ਹਾਂ, ਜਿਵੇਂ ਗਾਉਂਦੇ ਹਾਂ ਜਾਂ ਬੋਲਦੇ ਹਾਂ। ਜੋ ਹਮ ਜੰਤ ਬਜਾਵਤੇ ਆ, ਜਿਹੜਾ ਸਰੀਰ ਨਾਲ ਮੈਂ ਬੋਲਦਾ ਸੀ ਨਾ, ਰਾਗ ਕੱਢਦਾ ਸੀ,
ਟੂਟ ਗਈ ਸਭ ਤਾਰ।
ਟੂਟ ਗਈ, ਬਹੁ ਵਚਨ ਹੈ, ਗਈ ਨਹੀਂ ਹੈ, ਗਈ ਤਾਂ ਇੱਕ ਵਚਨ ਹੋ ਜੂ।
ਟੂਟ ਗਈ,
ਸਭ ਤਾਰ ਹੈ ਨਾ, ਸਾਰੀਆਂ ਤਾਰਾਂ ਟੁੱਟ ਗਈਆਂ।
ਟੂਟ ਗਈ ਸਭ ਤਾਰ,
ਗਈ ਕਿਵੇਂ ਆਊ? ਗਈ ਤਾਂ ਇੱਕ ਵਚਨ ਆ ਜਾਊਗਾ, ਗਈ ਇੱਕ ਵਚਨ ਆ ਜਾਊਗਾ। ਗਈ ਸਭ ਤਾਰ ਹੈ, ਟੂਟ ਗਈ ਸਭ ਤਾਰ, ਸਾਰੀਆਂ ਤਾਰਾਂ ਟੁੱਟ ਗਈਆਂ।
ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ ਚਲੇ ਬਜਾਵਨਹਾਰ।
ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀਆਂ? ਤਿਰਕੁਟੀ ਚੋਂ ਤਾਰਾਂ ਜੁੜਦੀਆਂ ਨੇ ਆ ਕੇ। ਇਹ ਤਿਰਕੁਟੀ ਤਾਰਾਂ ਨੇ ਸਾਰੀਆਂ ਜੁੜੀਆਂ ਹੋਈਆਂ। ਅੱਖਾਂ ਨਾਲ ਦੇਖਣ ਦੀ ਤਾਰ ਤਿਰਕੁਟੀ ਚ। ਜੇ ਤਿਰਕੁਟੀ ਚ ਆਉਂਦੇ ਆ, ਜੰਤ ਆਉਂਦਾ ਬਹਿੰਦਾ ਆ ਕੇ, ਜੀਵ ਬਹਿੰਦਾ ਆ ਕੇ, ਜੇ ਜੀਵ ਤਿਰਕੁਟੀ ਚ ਬਹਿੰਦਾ ਆ ਕੇ ਤਾਂ ਜੰਤ ਵੱਜਦਾ ਨਹੀਂ, ਜੰਤ ਵੱਜਦਾ ਹੀ ਨਹੀਂ। ਜਿਹਦੀ ਤਿਰਕੁਟੀ ਛੁੱਟੀ ਹੋਈ ਹੁੰਦੀ ਹੈ ਜੰਤ ਇਹ ਡੀਕਨੈਕਟ ਹੁੰਦਾ, ਡੀਕਨੈਕਟ ਹੁੰਦਾ ਜੰਤ ਨਾਲ। ਜਦ ਤਿਰਕੁਟੀ ਛੱਡ ਕੇ ਦਸਵੇਂ ਦੁਆਰ ਕਬੀਰ ਚਲਾ ਗਿਆ, ਉਦੋਂ ਦੀ ਗੱਲ ਕਰ ਰਿਹਾ। ਮੈਂ ਤਿਰਕੁਟੀ ਛੱਡਤੀ, ਤਾਰਾਂ ਟੁੱਟ ਗਈਆਂ। ਤਾਰ ਮੈਂ ਤਿਰਕੁਟੀ ਨਾਲ ਤੋੜ ਲਈ ਨਾ, ਆਪਣਾ ਧਿਆਨ ਤਿਰਕੁਟੀ ਨਾਲ ਤੋੜ ਲਿਆ, ਉੱਥੋਂ ਜੰਤ ਵੱਜਦਾ ਤਾਂ ਹੁਣ ਵੱਜਦਾ ਹੀ ਨਹੀਂ, ਹੁਣ ਤਾਂ ਵਜਾਵਣ ਹਰ ਚਲਾ ਗਿਆ।
ਜੰਤ ਬਜਾਰਾ ਕਿਆ ਕਰੇ।